ਔਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਖਾਨਿਆਂ ਨੂੰ ਖਾਣ ਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਨਗਰ ਕੌਂਸਲ ਮੁਰਦਾਬਾਦ!
ਨਗਰ ਕੌਂਸਲ ਦੇ ਬਾਹਰ ਵਾਰਡ ਨੰਬਰ ਅੱਠ ਅਤੇ ਦਸ ਦੇ ਕੌਂਸਲਰਾਂ ਵੱਲੋਂ ਆਪਣੇ ਸਮਰਥਕਾਂ ਨਾਲ ਲਗਾਇਆ ਗਿਆ ਧਰਨਾ। ਨਗਰ ਕੌਂਸਲ ਦੇ ਪ੍ਰਧਾਨ ਦੇ ਖਿਲਾਫ ਜੰਮ ਕੇ ਕੀਤੀ ਨਾਅਰੇਬਾਜ਼ੀ। ਕਿਹਾ, ਪਿਛਲੇ ਲੰਬੇ ਸਮੇਂ ਤੋਂ ਗੰਦਾ ਪਾਣੀ ਪੀਣ ਲਈ ਹੋ ਰਹੇ ਨੇ ਲੋਕ ਮਜਬੂਰ। ਮੋਟਰ ਦਾ ਟੈਂਡਰ ਹੋਣ ਦੇ ਬਾਅਦ ਵੀ ਨਹੀਂ ਲਗਾਈ ਜਾ ਰਹੀ ਮੋਟਰ। ਉਧਰ ਨਗਰ ਕੌਂਸਲ ਦੇ ਪ੍ਰਧਾਨ ਲੱਦੜ ਨੇ ਕਿਹਾ ਕਿ ਉਹਨਾਂ ਵੱਲੋਂ ਪਹਿਲਾਂ ਹੀ ਤੀਹ ਲੱਖ ਰੁਪਏ ਸੀਵਰੇਜ ਬੋਰਡ ਨੂੰ ਜਮ੍ਹਾਂ ਕਰਾ ਦਿੱਤੇ ਗਏ ਹਨ। ਸਿਰਫ ਮੋਟਰ ਲਗਾਉਣ ਲਈ ਜਗ੍ਹਾ ਦੀ ਭਾਲ ਕੀਤੀ ਜਾ ਰਹੀ ਹੈ। ਮੇਰੇ ਖਿਲਾਫ ਬੇਵਜ੍ਹਾ ਧਰਨਾ ਲਗਾ ਰਹੇ ਨੇ ਲੋਕ, ਜਦੋਂ ਕਿ ਮੈਂ ਤਾਂ ਮੋਟਰ ਲਗਵਾਉਣ ਦੇ ਹੱਕ ਵਿੱਚ ਹਾਂ।
ਇਸ ਵਾਤੀ
ਰੋਸਾ ਜੀ, ਤੁਸੀਂ ਨਗਰ ਕੌਂਸਲ ਦੇ ਬਾਹਰ ਧਰਨਾ ਦਿੱਤਾ, ਕਿਆ ਕਾਰਨ ਨੇ, ਕਿਹੜੀਆਂ ਕਿਹੜੀਆਂ ਤੁਹਾਡੀਆਂ ਮੰਗਾਂ ਨੇ, ਕੀ ਚੱਕਰ ਕੀ ਹੈ?
ਅੱਜ ਅਸੀਂ ਬਹੁਤ ਹੀ ਦੁਖੀ ਹਿਰਦੇ ਨਾਲ ਲਗਾਤਾਰ ਤੋਂ ਪੰਜ ਸਾਲ ਤੋਂ ਕਾਇਰਾ ਸਾਹਿਬ ਤੇ ਮੇਰੀ ਸੁਪਤਨੀ ਤਰਵਿੰਦਰ ਕੌਰ ਰੋਸ਼ਾ ਹਰੇਕ ਹਾਊਸ ਦੀ ਮੀਟਿੰਗ ਦੇ ਵਿੱਚ ਮਤਾ ਇਹ ਮੁੱਦਾ ਚੱਕਦੇ ਆ ਗੰਦੇ ਪਾਣੀ ਦਾ, ਪਰ ਇਹਨਾਂ ਦੀ ਨੀਚਤਾ ਦੀ ਕੋਈ ਹੱਦ ਨਹੀਂ ਰਹੀ। ਪੰਜ ਸਾਲ ਹੋ ਗਏ ਸਾਨੂੰ ਇਹਨਾਂ ਦੀਆਂ ਮਿੰਨਤਾਂ ਕਰਦਿਆਂ ਨੂੰ। ਇਹ ਇਹਨਾਂ ਦਾ ਸਿਰਫ ਤੇ ਸਿਰਫ ਇਹਨੂੰ ਠੱਗੀ ਚੋਰੀ ਤੋਂ ਬਿਨਾਂ ਕੋਈ ਵੀ ਹੋਰ ਇਹਨਾਂ ਦਾ ਕੋਈ ਵੀ ਇਹਨਾਂ ਦਾ ਹੱਲ ਨਹੀਂ ਹੈ। ਹਰੇਕ ਕੰਮ ਦੇ ਵਿੱਚ ਠੱਗੀ ਭਾਲਦੇ ਨੇ, ਚੋਰੀ ਭਾਲਦੇ ਨੇ। ਇਹਨਾਂ ਨੂੰ ਪੰਜ ਸਾਲ ਦੇ ਮਿੰਨਤਾਂ ਕਰਦੇ, ਸਾਡੇ ਸਾਡੇ ਵਾਰਡ ਦੇ ਜਿੰਨੇ ਵੀ ਲੋਕ ਨੇ ਜ਼ਹਿਰੀਲਾ ਪਾਣੀ ਪੀ ਪੀ ਬਿਮਾਰ ਹੋ ਰਹੇ ਨੇ। ਇਵਨ ਇੱਕ ਦੋ ਮੌਤਾਂ ਵੀ ਸਾਡੇ ਵਾਰਡ ਦੇ ਵਿੱਚ ਹੋਈਆਂ ਨੇ। ਇਹਨਾਂ ਨੂੰ ਸਿਵਾਏ ਤੇ ਬਿਨਾਂ ਤੋਂ ਅ, ਠੱਗੀ ਤੋਂ ਬਿਨਾਂ ਹੋਰ ਕੋਈ ਕੰਮ ਹੀ ਨਹੀਂ ਹੈ ਇਹਨਾਂ ਦਾ। ਟੈਂਡਰਾਂ ਦੇਖ ਲਓ, ਘੁਟਾਲੇ, ਦੋ ਦੋ ਬਿੱਲ ਬਣਾ ਰਹੇ ਨੇ। ਕੋਈ ਇੱਕ ਸ਼ਰਮ ਨਾਮ ਦੀ ਇਹਨਾਂ ਦੀ ਚੀਜ਼ ਹੀ ਨਹੀਂ ਹੈ। ਕੂੜੇ ਦੇ ਵਿੱਚ ਇਹ ਇਹ ਘਪਲਾ ਕਰ ਰਹੇ ਨੇ, ਡੀਜ਼ਲ ਦੇ ਵਿੱਚ, ਪੈਟਰੋਲ ਦੇ ਵਿੱਚ ਇਹ ਘਪਲਾ ਕਰ ਰਹੇ ਨੇ। ਇਹਨਾਂ ਨੂੰ ਮੇਰਾ ਹਿਸਾਬ ਨਾਲ ਹਰੇਕ ਮੀਟਿੰਗ ਦੇ ਵਿੱਚ ਕਾਇਰਾ ਸਾਹਿਬ ਤੇ ਮੇਰੀ ਪਤਨੀ ਹਾਊਸ ਦੇ ਵਿੱਚ ਹਰ ਵਾਰੀ ਇਹਨਾਂ ਦਾ ਜਲੂਸ ਕੱਢ ਕੇ ਜਾਂਦੀ ਹੈ, ਪਰ
ਕੀ ਤੁਸੀਂ ਹੁਣ ਕੀ ਮੰਗ ਕੀ ਕਰ ਰਹੇ ਹੋ ਤੁਸੀਂ?
ਸਾਡੀ ਮੰਗ ਹੈ, ਪਿਛਲੇ ਪੰਜ ਸਾਲ ਤੋਂ ਪਾਣੀ ਬਹੁਤ ਜ਼ਿਆਦਾ ਗੰਦਾ ਆ ਰਿਹਾ ਔਰ ਸਾਡੇ ਮੋਟਰ ਪਾਸ ਕਰਾਈ, ਹੁਣ ਤੱਕ ਮੋਟਰ ਨਹੀਂ ਲੱਗੀ ਜੀ। ਦੱਸੋ, ਪਿਛਲੀ ਵਾਰੀ ਕਹਿੰਦੇ ਸਾਨੂੰ ਜਗ੍ਹਾ ਨਹੀਂ ਮਿਲੀ ਜੀ ਮੋਟਰ ਲਈ। ਈਵਨ ਕਿ ਕਾਲੀ ਰਾਓ ਸਾਹਿਬ ਔਰ ਮੈंने ਕਹਿ ਵੀ ਦਿੱਤਾ ਕਿ ਸਾਡੇ ਵਾਰਡ 'ਚ ਕਾਲੀ ਰਾਓ ਸਾਹਿਬ ਕਹਿੰਦੇ ਮੈਂ ਉੱਥੇ ਜਗ੍ਹਾ ਦਿੰਨਾ, ਤੁਸੀਂ ਮੋਟਰ ਲਗਵਾਓ। ਇੱਕ ਮਹੀਨਾ ਇਸ ਗੱਲ ਨੂੰ ਮੀਟਿੰਗ ਨੂੰ ਹੋਈ ਨੂੰ ਹੋ ਗਿਆ, ਕੋਈ ਵੀ ਮੁੱਦਾ ਨਹੀਂ ਆ। ਉੱਤੋਂ ਕਾਲੀ ਰਾਓ ਸਾਹਿਬ ਨੂੰ ਫੋਨ ਕਰਕੇ ਕਹਿੰਦੇ ਨੇ ਕੋਈ ਬੇਕਾਰ ਬੰਦਾ ਕਿ ਜਿਹੜਾ ਸਾਡਾ ਕੋਈ ਐਮਸੀ ਨਹੀਂ, ਕੋਈ ਪ੍ਰਧਾਨ ਨਹੀਂ, ਕਿ ਤੁਹਾਡੇ ਮੋਟਰ ਨਹੀਂ ਲੱਗ ਸਕਦੀ।
ਤੁਸੀਂ ਹਿਸਾਬ ਲਾ ਲਓ।
ਜਿਹੜੀ ਸਮੱਸਿਆ ਹੈ, ਉਹ ਸਮੱਸਿਆ ਇਹ ਹੈ ਵੀ ਸਾਡੇ ਚਾਰ ਸਾਲ ਤੋਂ ਇੱਕ ਧਰਮਸ਼ਾਲਾ ਦੇ ਵਿੱਚ ਮੋਟਰ ਲੱਗੀ ਹੋਈ ਸੀ, ਉਹਦਾ ਬੋਰ ਖਰਾਬ ਹੋ ਗਿਆ।
ਉਹ ਬੋਰ ਜਣੀ ਜਮਾਂ ਹੀ ਖਤਮ ਹੋ ਗਿਆ। ਉਹ ਤੋਂ ਬਾਅਦ ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਬੋਰ ਕਰਾਓ, ਸਾਡੇ ਗਲੀਆਂ ਦੇ ਵਿੱਚ ਪਾਣੀ ਗੰਦਾ ਆਉਣਾ ਸ਼ੁਰੂ ਹੋ ਗਿਆ। ਉਹਦੇ ਕਰਕੇ ਸਾਡੇ ਮਹੱਲੇ ਦੇ ਵਿੱਚ ਦੋ ਤਿੰਨ ਮੌਤਾਂ ਵੀ ਹੋ ਗਈਆਂ। ਅਸੀਂ ਲਗਾਤਾਰ ਦੋਡੇ ਦੋਨੇ ਭੈਣ ਭਾਈ ਚਿੱਠੀਆਂ ਤੇ ਚਿੱਠੀਆਂ ਇਹਨਾਂ ਨੂੰ ਦੇ ਰਹੇ ਹਾਂ। ਮੇਰੇ ਕੋਲ ਰਿਕਾਰਡ ਨੇ, ਮੇਰੇ ਕੋਲ ਨਗਰ ਕੌਂਸਲ ਦੇ ਜਿਹੜਾ ਬੰਦਾ ਮੇਰੇ ਨਾਲ ਮੋਟਰ ਦੀ ਮਨਜ਼ੂਰੀ ਨੂੰ ਲੱਗਿਆ ਹੋਇਆ, ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਇਹਨੇ ਉਹਨਾਂ ਦੇ ਗਲ ਪੈ ਜਾਣਾ। ਉਹਨੇ ਮੈਨੂੰ ਸਾਰੇ ਰਿਕਾਰਡ ਵੀ ਦਿੱਤੇ ਵੀ ਆਪਾਂ ਨੇ ਆਹ ਕੁਛ ਕਰਕੇ ਮੋਟਰ ਪਾਸ ਕਰਾਈ ਹੈ। ਹੁਣ ਸਾਡੀ ਮੋਟਰ ਪੰਜਾਹ ਲੱਖ ਦੀ ਮੋਟਰ ਪਾਸ ਵੀ ਹੋ ਗਈ ਹੈ। ਪਹਿਲਾਂ ਤਾਂ ਇਹ ਮੋਟਰ ਲੱਗਣੀ ਸੀਗੀ ਆਪਣੇ ਕੇਸਰੀ ਕਲੋਨੀ ਦੇ ਵਿੱਚ। ਉਹ ਤੋਂ ਕੇਸਰੀ ਕਲੋਨੀ ਦੇ ਵਿੱਚ ਠੇਕੇਦਾਰ ਕਹਿੰਦਾ ਜੀ ਇਹ ਜਗ੍ਹਾ ਘੱਟ ਹੈ, ਇੱਥੇ ਮੋਟਰ ਨਹੀਂ ਲੱਗ ਸਕਦੀ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ। ਅਸੀਂ ਇਹਨਾਂ ਨੂੰ ਦੂਜਾ ਪਾਰਕ ਦਿਖਾਤਾ, ਮੇਰੇ ਘਰ ਤੋਂ ਜਿਹੜਾ ਨਾਲ ਜਾਂਦਾ ਪਾਰਕ, ਉਹਦੇ ਵਿੱਚ ਸੀਸੀ ਪਈ ਹੋਈ ਹੈ, ਰੋਡ ਗਲੀਆਂ ਲੱਗੀਆਂ ਹੋਈਆਂ ਨੇ। ਮੈਂ ਖੁਦ ਕੰਮ ਕਰਾਇਆ ਸੀ ਉੱਥੇ ਜਦ ਮੈਂ ਪਹਿਲੀ ਵਾਰ ਮੇਰੀ ਮਿਸ ਐਮਸੀ ਬਣੀ ਹੈ। ਇਹ ਇੰਨੀ ਗੱਲ ਸੁਣ ਕੇ ਸਾਰੀ ਨਗਰ ਕੌਂਸਲ ਘਬਰਾ ਗਈ। ਇਹਨਾਂ ਨੇ ਉੱਥੇ ਉੱਥੇ ਪਾਈਪਾਂ ਵੀ ਪਹੁੰਚ ਗਈਆਂ ਸੀਗੀਆਂ, ਉੱਥੇ ਮਸ਼ੀਨ ਵੀ ਪਹੁੰਚ ਗਈ ਸੀਗੀ, ਉਹ ਸਾਰਾ ਕੁਝ ਉੱਥੇ ਹਾਜ਼ਰ ਸੀ। ਇਹਨਾਂ ਨੇ ਉਦਣ ਤੋਂ ਬਾਅਦ ਕੋਈ ਥਾਂ ਸਿਰਾ ਨਹੀਂ ਲਿੱਤਾ। ਫਿਰ ਮੈਂ ਪਹਿਲਾਂ ਤਾਂ ਅਸੀਂ ਇਕੱਠੇ ਪੰਦਰਾਂ ਤਰੀਕ ਨੂੰ ਰੱਖਣਾ ਸੀ ਕਿਉਂਕਿ ਠੰਡ ਦੇ ਦਿਨ ਜ਼ਿਆਦਾ ਸੀਗੇ। ਅਸੀਂ ਅੱਜ ਫੇਰ ਇਹ ਇਕੱਠ ਕਰਕੇ ਆਏ ਹਾਂ। ਅੱਜ ਸਾਡੀ ਇੱਕੋ ਇੱਕ ਮੰਗ ਹੈ ਵੀ ਜਿਹੜਾ ਪਾਰਕ ਹੈ, ਉਹ ਜਿਹੜੀਆਂ ਹੁਣ ਤੱਕ ਪੰਜ- ਖੰਨੇ ਦੇ ਵਿੱਚ ਮੋਟਰਾਂ ਲੱਗੀਆਂ ਹੋਈਆਂ ਨੇ, ਉਹ ਸਾਰੀਆਂ ਪਾਰਕਾਂ ਦੇ ਵਿੱਚ ਹੀ ਲੱਗੀਆਂ ਹੋਈਆਂ ਨੇ, ਤੇ ਸਾਡੀ ਮੋਟਰ ਪਾਰਕ 'ਚ ਕਿਉਂ ਨਹੀਂ ਲੱਗ ਸਕਦੀ? ਮੈਂ ਇਹੀ ਮੰਗ ਕਰਦਾ ਕਮੇਟੀ ਤੋਂ, ਅਸੀਂ ਜਦ ਤੱਕ ਧਰਨਾ ਨਹੀਂ ਚੱਕਾਂਗੇ, ਚਾਹੇ ਮੀਟਿੰਗ ਵੀ ਸ਼ੁਰੂ ਹੋ ਜਾਵੇ, ਜੇ ਸਾਨੂੰ ਮੀਟਿੰਗ ਹਾਲ ਦੇ ਵਿੱਚ ਵੀ ਜਾਣਾ ਪਿਆ, ਅਸੀਂ ਮੀਟਿੰਗ ਹਾਲ ਦੇ ਵਿੱਚ ਵੀ ਵੜਾਂਗੇ, ਮੀਟਿੰਗ ਨਹੀਂ ਹੋਣ ਦੇਵਾਂਗੇ। ਅਸੀਂ ਮੋਟਰ ਦਾ ਜਵਾਬ ਲੈ ਕੇ ਜਾਵਾਂਗੇ ਕਿ ਸਾਡੀ ਮੋਟਰ ਕਦ ਸ਼ੁਰੂ ਹੋਊ।
ਜੇਕਰ ਕੋਈ ਮੰਗ ਨਾ ਮੰਨੀ ਗਈ ਤੁਹਾਡੀ ਮੋਟਰ ਲਾਉਣ ਦੀ ਜਾਂ ਕੋਈ ਨਾ
ਤਾਂ ਫਿਰ ਅਸੀਂ ਇਹ ਤੋਂ ਬਾਅਦ ਧਰਨਾ ਐਸਡੀਐਮ ਦੇ ਲਾਵਾਂਗੇ। ਐਸਡੀਐਮ ਦੇ ਮੂਹਰੇ ਧਰਨਾ ਲਾ ਕੇ ਫਿਰ ਸਾਡੀ ਕੋਈ ਮੰਗ ਨਾ ਮੰਨੀ, ਫਿਰ ਅਸੀਂ ਜੀਟੀ ਰੋਡ ਤੇ ਧਰਨਾ ਲਾਵਾਂਗੇ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਧਰਨਾ ਲਗਾਇਆ ਗਿਆ ਨਗਰ ਕੌਂਸਲ ਦੇ ਖਿਲਾਫ?
ਜਿਹੜਾ ਅੱਜ ਦਾ ਧਰਨਾ, ਜਿਹੜੀ ਕਮੇਟੀ ਦੇ ਵਿੱਚ ਲੁੱਟ ਖਸੁੱਟ ਤੇ ਲੋਕਾਂ ਦੇ ਇੱਕ ਫੰਡਾਮੈਂਟਲ ਰਾਈਟ ਆ ਵੀ ਉਹਨਾਂ ਨੂੰ ਪਾਣੀ ਤੇ ਬਿਜਲੀ ਤੇ ਹੋਰ ਜਿਹੜੀਆਂ ਸਹੂਲਤਾਂ ਮਿਊਨਿਸਪਲ ਕੌਂਸਲ ਨੇ ਦੇਣੀਆਂ ਨੇ। ਸਾਫ਼ ਪਾਣੀ ਦਾ ਹਰੇਕ ਦਾ ਹੱਕ ਆ। ਕੋਈ ਵੀ ਬੰਦਾ ਚਾਹੇ ਕਿਸੇ ਝੁੱਗੀ 'ਚ ਰਹਿੰਦਾ, ਉਹਨੂੰ ਸਾਫ਼ ਪਾਣੀ ਦੇਣਾ ਸਰਕਾਰ ਦਾ ਇੱਕ ਫਰਜ਼ ਹੈ। ਫ- ਸਰਕਾਰ ਨੇ ਲੋਕਲ ਬਾਡੀ ਬਣਾਈ ਹੈ ਮਿਊਨਿਸਪਲ ਕਮੇਟੀ, ਇਹ ਉਹਨੂੰ ਟੈਕਸ ਇਕੱਠਾ ਕਰਦੀ ਆ ਸਾਡੇ ਲੋਕਾਂ ਤੋਂ ਸਾਨੂੰ ਇਹ ਸਹੂਲਤਾਂ ਦੇਣ ਵਾਸਤੇ। ਸਾਡੇ ਦੋ ਕੌਂਸਲਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਸਰਦਾਰ ਸਰਬਜੀਤ ਸਿੰਘ ਕਾਲੀਰੌ, ਤਰਵਿੰਦਰ ਰੋਸ਼ਾ ਜੀ, ਮੇਰੀ ਛੋਟੀ ਭੈਣ ਅ, ਹਨੀ ਰੋਸ਼ਾ ਜੀ ਦੀ ਮਿਸਿਜ, ਇਹ ਦੋਏ ਅਕਾਲੀ ਦਲ ਦੇ ਕੌਂਸਲਰ ਨੇ। ਦੋਏ ਪਿਛਲੇ ਜਦ ਹੀ ਇਹ ਕੌਂਸਲ ਬਣੀ ਆ, ਉਹ ਕੌਂਸਲ ਬਣਨ ਤੋਂ ਵੀ ਪਹਿਲਾਂ ਇਹ ਪਾਣੀ ਦੀ ਸਮੱਸਿਆ ਤੋਂ ਜਦ ਹੀ ਇਹ ਪੀੜਤ ਨੇ। ਇਹ ਇੱਕ ਐਡਾ ਵੱਡਾ ਮਸਲਾ ਇਹਨਾਂ ਨੇ ਬਣਾਇਆ ਹੋਇਆ ਜਾਣ ਬੁੱਝ ਕੇ ਵੀ ਇਹ ਅਕਾਲੀ ਦਲ ਦੇ ਕੌਂਸਲਰ ਨੇ, ਇਹਨਾਂ ਨੂੰ ਹਰਾਸ ਕੀਤਾ ਜਾ ਰਿਹਾ। ਜਿਹੜੀ ਗੱਲ ਹੈ ਜੀ, ਕੌਂਸਲ ਨੇ ਜਗ੍ਹਾ ਦੇਖਣੀ ਆ ਵੀ ਕਿੱਥੇ ਲਾਉਣਾ।
ਕੌਂਸਲਰ ਦਾ ਇਹ ਕੋਈ ਕੰਮ ਨਹੀਂ, ਪਾਣੀ ਦਾ ਹੱਲ ਕੌਂਸਲ ਨੇ ਕਰਕੇ ਹੀ ਦੇਣਾ ਹੈ। ਪ੍ਰਧਾਨ ਜੀ ਜਾਣਬੁੱਝ ਕੇ ਇਹਨਾਂ ਨੂੰ ਹਰਾਸ ਕਰ ਰਹੇ ਨੇ। ਤੇ ਨੰਬਰ ਦੋ ਗੱਲ, ਲੋਕ ਗੰਦਾ ਪਾਣੀ ਪੀ ਰਹੇ ਨੇ। ਹੁਣ ਪ੍ਰਧਾਨ ਜੀ ਨੇ ਦੱਸਿਆ ਵੀ ਦੋ ਬੰਦੇ ਸਾਡੇ ਉੱਥੇ ਡੈਥ ਵੀ ਹੋ ਗਈ ਗੰਦਾ ਪਾਣੀ ਪੀਣ ਨਾਲ। ਉਹਨਾਂ ਦਾ ਹਰਜਾਨਾ ਕੌਣ ਦਊਗਾ? ਉਹਨਾਂ ਦੇ ਘਰਾਂ ਦੀ ਜੋ ਭਰਮਾਈ ਆ ਉਹ ਕੌਣ ਦਊਗਾ? ਪਾਰਕਾਂ ਦੇ ਵੀ ਟਿਊਬਵੈੱਲ ਲੱਗਣ ਦੇ ਦੋ ਦੋ ਫਾਇਦੇ ਨੇ। ਜਿਹੜਾ ਉੱਥੇ ਕੋਈ ਘਾਹ ਬੂਟੀ, ਜੇ ਕੋਈ ਬੂਟਾ ਲੱਗਿਆ ਹੋਇਆ, ਕੋਈ ਦਰਖਤ ਲੱਗਿਆ, ਉਹਨੂੰ ਵੀ ਪਾਣੀ ਜਾ ਸਕਦਾ, ਲੋਕਾਂ ਨੂੰ ਵੀ ਪਾਣੀ ਜਾ ਸਕਦਾ। ਸਿਰਫ ਉਹ ਮੈਨੂੰ ਤਾਂ ਲੱਗਦਾ ਉਹ ਪੱਕਾ ਹੈ, ਉਹ ਕੰਕਰੀਟ ਪਈ ਹੋਈ ਹੈ, ਉਹਦਾ ਕੋਈ ਗ੍ਰੀਨ ਬੈਲਟ ਨਹੀਂ ਹੈ ਉੱਥੇ।
ਉੱਤੇ ਸੀ ਸੀਸੀ ਪਈ ਹੋਈ।
ਕੀ ਕਿਸ ਯੂਜ਼ ਵਾਸਤੇ ਰੱਖਿਆ ਹੋਇਆ ਉਹ ਪੱਕਾ ਕਰਕੇ? ਉਹ ਗਲੀ ਉਹ ਆ ਇੱਕ ਤਰ੍ਹਾਂ ਦੀ ਜੀ। ਫਿਰ ਪ੍ਰਧਾਨ ਜੀ ਨੇ ਮੇਰੇ ਸਾਹਮਣੇ ਕਿਹਾ ਵੀ ਸਾਡੇ ਘਰ ਦੇ ਮੂਹਰੇ ਗਲੀ ਦੇ ਵਿੱਚ ਲਾ ਦਿਓ, ਬਹੁਤ ਖੁੱਲ੍ਹੀ ਗਲੀ ਆ। ਉਹਨੂੰ ਲਾਉਣਾ ਨਹੀਂ ਚਾਹੁੰਦੇ। ਇਹ ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਪੂਰੀ ਇਹਨਾਂ ਨੂੰ ਸਪੋਰਟ ਹੈ।
ਨਹੀਂ, ਉਹ ਦੇਖੋ ਜੀ, ਉਹ ਜਿਹੜਾ ਰੌਲਾ ਪਾ ਰਹੇ ਨੇ, ਇਹੋ ਜਿਹੀ ਕੋਈ ਰੌਲੇ ਵਾਲੀ ਤਾਂ ਗੱਲ ਨਹੀਂ। ਜਿਹੜੀ ਉਹ ਗੱਲ ਕਰ ਰਹੇ ਨੇ ਧਰਨੇ ਦੀ, ਧਰਨੇ ਵਾਲੀ ਤਾਂ ਕੋਈ ਗੱਲ ਨਹੀਂ। ਜਿਹੜਾ ਟੈਂਡਰ ਆ ਉਹ ਸਾਡੇ ਟਾਈਮ ਲੱਗਿਆ ਜੀ। ਟੈਂਡਰ ਲਾ ਕੇ ਅਸੀਂ ਤੀਹ ਲੱਖ ਰੁਪਇਆ ਸੀਵਰ ਬੋਰਡ ਨੂੰ ਜਾਰੀ ਵੀ ਕਰ ਚੁੱਕੇ ਹਾਂ। ਉਹ ਉੱਥੇ ਜਗ੍ਹਾ ਦਾ ਮੈਟਰ ਆ, ਇਹਨਾਂ ਨੂੰ ਕਿਹਾ ਸੀ ਵੀ ਜਿੱਥੇ ਵੀ ਜਗ੍ਹਾ ਮਿਲਦੀ ਆ ਸਾਨੂੰ ਦਿਓ, ਅਸੀਂ ਲਵਾ ਦਿੰਦੇ ਹਾਂ। ਇੱਕ ਜਗ੍ਹਾ 'ਤੇ ਇਹਨਾਂ ਨੇ ਦੱਸੀ ਸੀ, ਉੱਥੇ ਸਾਰਾ ਕੁਝ ਸਮਾਨ ਵੀ ਆ ਚੁੱਕਿਆ ਸੀ, ਸਾਰੇ ਪੈਪ ਸਭ ਕੁਝ ਗਿਰ ਚੁੱਕਿਆ ਸੀ ਉੱਥੇ। ਫਿਰ ਲੋਕਾਂ ਨੇ, ਦੂਜੇ ਜਿਹੜੇ ਵਾਰਡ ਦੇ ਬੰਦੇ ਸੀਗੇ, ਉਹਨਾਂ ਨੇ ਇਤਰਾਜ਼ ਕਰਤਾ ਵੀ ਇੱਥੇ ਨਹੀਂ ਜੀ, ਇਹ ਪਾਰਕ ਆ ਸਾਡਾ, ਇੱਥੇ ਅਸੀਂ ਲੱਗਣ ਨਹੀਂ ਦੇਣਾ। ਉਹ ਹੋ ਗਿਆ। ਫਿਰ ਅਸੀਂ ਕਾਲੀ ਰਾਓ ਸਾਹਿਬ ਨੂੰ ਪਿਛਲੀ ਮੀਟਿੰਗ 'ਚ ਵੀ ਕਿਹਾ ਸੀ, ਮੈਂ ਚੱਲਦੀ ਮੀਟਿੰਗ 'ਚ ਕਿਹਾ ਸੀ ਵੀ ਕਾਲੀ ਰਾਓ ਜੀ ਨਾਲੇ ਮੈਡਮ ਰੋਸ਼ਾ ਜੀ ਨੂੰ ਵੀ ਜੇ ਕੋਈ ਹੋਰ ਜਗ੍ਹਾ ਹੈਗੀ ਆ ਸਾਨੂੰ ਦੱਸੋ। ਜੇ ਕੋਈ ਕੋਈ ਕਿਰਾਏ 'ਤੇ ਵੀ ਮਿਲਦੀ ਆ ਜਗ੍ਹਾ, ਅਫਸਰ ਸਾਹਿਬਾਨਾਂ ਨਾਲ ਵੀ ਮੈਂ ਗੱਲ ਕੀਤੀ ਸੀ ਵੀ ਆਪਾਂ ਰੈਂਟ 'ਤੇ ਲੈ ਕੇ, ਰੈਂਟ ਡੀਡ ਲਿਖਾ ਕੇ ਵੀ ਆਪਾਂ ਉਹਦੇ 'ਤੇ ਉੱਥੇ ਲਵਾ ਦਾਂਗੇ। ਸਾਡੇ ਵੱਲੋਂ ਤਾਂ ਕੋਈ ਰੋਕ ਟੋਕ ਹੀ ਨਹੀਂ ਕਿਸੇ ਗੱਲ ਦੀ, ਬਿਲਕੁਲ ਹੀ। ਦੇਖੋ, ਮੇਰੇ ਕਾਲੀ ਰਾਓ ਜੀ ਰੋ- ਮੈਂ ਰੋਜ਼ ਬਹਿਣਾ, ਮੇਰੇ ਕਾਲੀ ਰਾਓ ਜੀ ਨੇ ਕੋਈ ਧਿਆਨ 'ਚ ਇਹੋ ਜਿਹੀ ਗੱਲ ਨਹੀਂ ਲਿਆਂਦੀ। ਉਹਨਾਂ ਦਾ ਮੈਂ ਸਪੈਸ਼ਲੀ ਤੌਰ 'ਤੇ ਸਮਾਂ ਤੇ ਕਿਹਾ ਸੀ ਵੀ ਕੋਈ ਜਗ੍ਹਾ ਜੇ ਇਹੋ ਜਿਹੀ ਦੱਸੋ। ਅਸੀਂ ਤਾਂ ਮੈਂ ਆਪ ਉਹਨਾਂ ਨੂੰ ਖੁਦ ਕਿਹਾ। ਦੇਖੋ, ਜੇ ਇਹੋ ਜਿਹੀ ਗੱਲਬਾਤ ਹੁੰਦੀ ਪਾਰਟੀ ਬਾਜੀ ਵਾਲੀ ਜਾਂ ਕੰਮ ਨਾ ਕਰਨੇ ਵਾਲੀ, ਅਸੀਂ ਉਹਨਾਂ ਦਾ ਪਹਿਲਾਂ ਤਾਂ ਐਸਟੀਮੇਟ ਬਣਵਾਇਆ, ਐਸਟੀਮੇਟ ਬਣਾ ਕੇ ਟੈਂਡਰ ਲਾਇਆ, ਟੈਂਡਰ ਲਵਾ ਕੇ ਹਾਊਸ 'ਚ ਪਾਇਆ, ਸੌਰੀ, ਹਾਊਸ 'ਚੋਂ ਪਾਸ ਕਰਾਇਆ, ਟੈਂਡਰ ਲਾਇਆ, ਪੈਸੇ ਵੀ ਜਮ ਤੀਹ ਲੱਖ ਰੁਪਈਆ ਸੀਵਰੇਜ ਬੋਰਡ ਨੂੰ ਜਮ੍ਹਾਂ ਵੀ ਕਰਾ ਚੁੱਕੇ ਆ।
ਉਹਨਾਂ ਦਾ ਕਹਿਣਾ ਅਕਾਲੀ ਅਕਾਲੀ ਕਰਕੇ ਸਾਡੇ ਨਾਲ ਵਿਤਕਰਾ ਹੋ ਰਿਹਾ ਜੀ।
ਮੈਂ ਕਹਿੰਦਾ ਜੇ ਵਿਤਕਰਾ ਹੁੰਦਾ ਜੀ, ਅਸੀਂ ਪੇਮੈਂਟ ਵੀ ਕਿਉਂ ਜਮ੍ਹਾਂ ਕਰਾ? ਤੁਹਾਨੂੰ ਦੱਸਿਆ ਵੀ ਇਹ ਤਾਂ ਤੀਹ ਲੱਖ ਰੁਪਇਆ ਪੇਮੈਂਟ ਵੀ ਜਮ੍ਹਾਂ ਕਰਾ ਚੁੱਕੇ ਆ। ਮੈਂ ਤੁਹਾਨੂੰ ਹੋਰ ਸਾਰਿਆਂ ਨਾਲੋਂ ਬੜੀ ਗੱਲ ਦੱਸਦਾ ਇਹਨਾਂ ਦਾ। ਦੇਖੋ, ਮੈਂ ਅੱਜ ਪਹਿਲੀ ਵਾਰ ਦੇਖਿਆ ਵੀ ਕੰਮ ਕਰਾਉਣੇ ਵਾਲੇ ਦੇ ਖਿਲਾਫ ਧਰਨਾ ਲਾ ਰਹੇ ਨੇ। ਇਹ ਹੁਣ ਤੁਸੀਂ ਦੱਸਦੇ ਹੋ ਵੀ ਰਾਜਨੀਤੀ ਕੌਣ ਕਰ ਰਿਹਾ। ਇਹਨਾਂ ਦਾ ਜਿਹੜਾ ਪੁਰਾਣੀ ਵਾਟਰ ਸਪਲਾਈ ਪਈ ਹੋਈ ਆ ਪਾਈਪਲਾਈਨ ਕੋਈ, ਉਹ ਵੀ ਖਰਾਬ ਸੀ। ਇਹਨਾਂ ਨੇ ਮੇਰੇ ਤੋਂ ਦੁਬਾਰਾ, ਜਦ ਅਸੀਂ ਨਗਰ ਕੌਂਸਲਰ ਦੀ ਮ- ਸਾਡੀ ਕਮੇਟੀ ਬਣੀ, ਇਹਨਾਂ ਨੇ ਮੇਰੇ ਤੋਂ ਆਪਣੀ ਸੀਵਰੇਜ ਲਾਈਨ ਦੀ ਉਹਦੇ ਲਈ ਵੀ ਨਵੀਂ ਸੀਵਰੇਜ ਲਾਈਨ ਪਾਉਣੀ ਆ, ਪੁਰਾਣੀ ਖਰਾਬ ਚੁੱਕੀ ਆ, ਉਹਦਾ ਐਸਟੀਮੇਟ ਪਾਸ ਕਰਾ ਲਿਆ। ਉਹ ਐਸਟੀਮੇਟ ਸਾਰੇ ਹਾਊਸ ਨੇ ਪਾਸ ਕੀਤਾ। ਤੁਹਾਨੂੰ ਵੀ ਪਤਾ ਹੋਣਾ ਵੀ ਹਾਊਸ ਨੇ ਸਾਰਾ ਪ੍ਰਵਾਨਗੀ ਹਾਊਸ ਪਾਸ ਕਰਦਾ। ਉਹਦੀ ਸ਼ਿਕਾਇਤ ਕਰਤੀ ਮੇਰੀ ਇਕੱਲੇ ਦੀ, ਹਾਲਾਂਕਿ ਸ਼ਿਕਾਇਤ ਤਾਂ ਫਿਰ ਸਾਰਿਆਂ ਦੀ ਹੋਣੀ ਚਾਹੀਦੀ ਆ। ਉਹ ਵੀ ਸਾਡੇ ਕਾਉਂਸਲਰ ਨੇ ਕੀਤੀ। ਜੇ ਦੇਖੋ, ਮੈਂ
ਪ੍ਰਧਾਨ ਜੀ ਇੱਕ
ਪ੍ਰਧਾਨ ਜੀ, ਇੱਕ ਮਿੰਟ ਸੁਣ ਲਓ ਨਾ, ਸੁਣ ਲਓ ਗੱਲ।
ਦੇਖੋ ਇੱਕ ਮਿੰਟ, ਮੈਂ ਹੋਰ ਗੱਲ ਚੋਂ ਜੇ ਮੈਂ ਇਸ ਗੱਲ ਤੇ ਇਹ ਗੱਲ ਕਰਾਂ ਵੀ ਜੇ ਪੱਖਪਾਤ ਵਾਲੀ, ਇਹਨਾਂ ਦਾ ਹਰੇਕ ਕੰਮ ਮੈਂ ਪਹਿਲਾਂ ਤਾਂ ਪਿਓਰਟੀ ਤੇ ਕਰਦਾ।
ਥਰਡ ਪਰਸਨ ਦਾ ਇਲਜ਼ਾਮ ਲਾ ਰਹੇ ਨੇ, ਉਹ ਮਨਾ ਬੰਦਾ ਮਨਾ ਕਰ ਰਿਹਾ।
ਕੋਈ ਇੱਕ ਵੀ ਤੇਤੀ ਉਹ ਕਾਉਂਸਲਰ ਨੇ ਕੋਈ ਇੱਕ ਕਹਿ ਦੇਵੇ ਵੀ ਸਾਡਾ ਕੰਮ ਨਹੀਂ ਕਰ ਰਹੇ, ਇਹ ਤਾਂ ਬੇਬੁਨਿਆਦ ਗੱਲਾਂ ਨੇ।
ਪ੍ਰਧਾਨ ਜੀ, ਇੱਕ ਡੀਜ਼ਲ ਦੀ ਗੱਲ।